ਰਾਵੀ ਦਰਿਆ ਦਾ ਇੱਕ ਵਾਰ ਫੇਰ ਬਦਲਿਆ ਰੁਖ। ਸਰਹੱਦੀ ਪਿੰਡ ਸਿਉਂਟੀ ਨੇੜੇ ਸਪਰ ਦਰਿਆ ਦੇ ਵਿੱਚ ਸਮਾਇਆ, 85 ਪਿੰਡਾਂ ਦੇ ਲੋਕਾਂ ਨੂੰ ਹੋ ਸਕਦਾ ਹੈ ਖਤਰਾ। ਤੁਸੀਂ ਜੁੜ ਚੁੱਕੇ ਹੋ ਪੰਜਾਬ ਬਾਰਡਰ ਨਿਊਜ਼ ਦੇ ਨਾਲ ਤੇ ਮੈਂ ਹਾਂ ਜੀ ਰਕੇਸ਼ ਸ਼ਰਮਾ। ਗੱਲ ਸਿਉਂਟੀ ਦੀ ਹੈ। ਦੱਸ ਦਈਏ ਕਿ ਜ਼ਿਲ੍ਹਾ ਪਠਾਨਕੋਟ ਵਿੱਚ ਹੜ੍ਹ ਦੀ ਤਬਾਹੀ ਦਾ ਅਜੇ ਹਿਸਾਬ ਵੀ ਨਹੀਂ ਹੋਇਆ ਹੈ, ਪਰ ਰਾਵੀ ਦਰਿਆ ਮੁੜ ਕਹਿਰ ਬਣਨ ਲਈ ਤਿਆਰ ਹੈ। ਨਰੋਟ ਜੈਮਲ ਸਿੰਘ ਬਲਾਕ ਦੇ ਪਿੰਡ ਸਿਉਂਟੀ ਨੇੜੇ ਰਾਵੀ ਤੋਂ ਬਚਾਓ ਲਈ ਬਣਾਇਆ ਗਿਆ ਸਪਰ ਹੁਣ ਦਰਿਆ ਦੀ ਚਪੇਟ ਦੇ ਵਿੱਚ ਆ ਚੁੱਕਿਆ। ਮਿੱਟੀ ਨੂੰ ਖੋਰਾ ਲੱਗਣਾ ਸ਼ੁਰੂ ਹੋ ਚੁੱਕਿਆ ਅਤੇ ਕਰੀਬ 85 ਪਿੰਡਾਂ ਦੇ ਪਾਣੀ ਦਾ ਖਤਰਾ ਮੰਡਰਾ ਰਿਹਾ ਹੈ। ਇਸ ਸਥਿਤੀ ਨੂੰ ਵੇਖਦੇ ਹੋਏ ਅੱਜ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪਲਾਨਿੰਗ ਬੋਰਡ ਦੇ ਚੇਅਰਮੈਨ ਅਮਨਦੀਪ ਸੰਧੂ ਮੌਕੇ ਤੇ ਪਹੁੰਚੇ ਸਨ ਤੇ ਉਹਨਾਂ ਨੇ ਕਿਹਾ ਕਿ ਸਥਾਨਕ ਲੋਕਾਂ ਨੇ ਪਹਿਲੀ ਹੀ ਚੇਤਾਵਨੀ ਦਿੱਤੀ ਸੀਗੀ, ਜੇ ਰਾਵੀ ਨੇ ਰੁਖ ਬਦਲਿਆ ਤਾਂ ਪਠਾਨਕੋਟ ਹੀ ਨਹੀਂ, ਗੁਰਦਾਸਪੁਰ ਦੇ ਕਈ ਪਿੰਡ ਵੀ ਤਬਾਹੀ ਦਾ ਸ਼ਿਕਾਰ ਹੋ ਸਕਦੇ ਨੇ। ਚੇਅਰਮੈਨ ਨੇ ਪ੍ਰਸ਼ਾਸਨ ਨੂੰ ਤੁਰੰਤ ਕਾਰਵਾਈ ਕਰਨ ਦੀ ਅਪੀਲ ਕੀਤੀ ਹੈ ਤੇ ਇੱਥੋਂ ਦੇ ਸਥਾਨੀ ਲੋਕਾਂ ਦੇ ਵੱਲੋਂ ਵੀ ਇਸ ਵਿਸ਼ੇ ਤੇ ਮੰਗ ਕੀਤੀ ਜਾ ਰਹੀ ਹੈ ਕਿ ਇਸ ਸਥਿਤੀ ਤੇ ਸਪਰ ਬੰਨ੍ਹਿਆ ਜਾਵੇ ਅਤੇ ਲੋਕਾਂ ਦਾ ਬਚਾਓ ਜੋ ਹੈ ਕੀਤਾ ਜਾ ਸਕੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਲਗਭਗ 84 ਪਿੰਡਾਂ ਨੂੰ ਇਸ ਦਾ ਖਤਰਾ ਹੋ ਸਕਦਾ ਹੈ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼, ਰਕੇਸ਼ ਸ਼ਰਮਾ ਦੀ ਰਿਪੋਰਟ, ਬਮਿਆਲ।
ਰਕੇਸ਼ ਜੀ, ਪੰਜਾਬ ਬਾਰਡਰ ਨਿਊਜ਼ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਇੱਥੇ ਸਾਡੇ ਕੋਲ ਆਏ ਹੋ ਤੇ ਤੁਹਾਨੂੰ ਅਸੀਂ ਮੌਕੇ ਦਾ ਪੂਰਾ ਦੱਸੀਏ ਕਿ ਰਾਵੀ ਦਾ ਕੀ ਹਾਲ ਹੈ। ਇਹ ਸਨ 1955 ਦੇ ਵਿੱਚ ਜਿਹੜਾ ਇੱਕ ਵਾਰੀ ਇਹ ਪੂਰੀ ਜ਼ਮੀਨਾਂ ਹੀ ਸਾਡੀਆਂ ਠਾਕਰਾਂ ਦੀਆਂ ਤੇ ਇਹ ਦਰਿਆ ਬਣੇ ਉਸ ਟਾਈਮ, ਪੂਰਾ ਮੰਜ਼ਰ ਜਿਹੜਾ ਦਰਿਆ ਦਾ ਹੋ ਗਿਆ। ਜਿੱਦਾਂ ਹੁਣ ਇਹ ਪਾਣੀ ਆਇਆ ਨਾ, ਤੇ ਉੱਦਾਂ ਹੀ ਇਹ ਪਹਿਲੇ ਪਾਣੀ ਹੈ, ਜ਼ਮੀਨਾਂ ਹੀ ਹੈ, ਸਾਰਾ ਦਰਿਆ ਬਣ ਗਿਆ। ਹੁਣ ਇਹਨਾਂ ਨੇ ਕੀ ਕੀਤਾ ਕਿ ਚਲੋ ਕ੍ਰੈਸ਼ਰ ਵਾਲਿਆਂ ਨੇ ਜਿਹੜਾ ਦਰਿਆ ਜਿਹੜਾ ਡਾਊਨ ਕੀਤਾ, ਉਹ ਇਹਦੇ ਨਾਲ ਤੇ ਪਾਣੀ ਦਾ ਕੋਈ ਸਾਨੂੰ ਮਹਿਸੂਸ ਨਹੀਂ ਹੋਇਆ। ਬਟ ਜੋ ਇਹ 1 ਨੰਬਰ ਤੋਂ ਲਈਏ 17 ਨੰਬਰ ਤੱਕ ਕਰੇਟ ਪਏ ਨੇ, ਇਹ ਕਰੇਟ ਆ ਜਿਹੜਾ ਤੁਹਾਡੇ ਲਾਗੇ ਪਿੱਛੇ ਨਜ਼ਰ ਆ ਰਿਹਾ, ਇਹ ਜਿਹੜਾ ਲੋਹਾ ਵੇਚਣ ਵਾਲੇ ਤਾਰਾਂ ਲਈਏ ਖੋੜ੍ਹ ਕੇ, ਜਿਹੜੇ ਪੱਥਰ ਉੱਥੇ ਪਏ ਦੇ ਇਹ ਪਹਾੜੀਪੁਰ ਕੰਮ ਚੱਲਿਆ ਅੱਜ ਤੋਂ 1.5-2 ਸਾਲ ਪਹਿਲੇ, ਤੇ ਉਹਨਾਂ ਨੇ ਪੱਥਰ ਸਾਰਾ ਉੱਥੇ ਲਈਏ ਢੋਈਏ, ਇਹ ਟਰੈਕਟਰ ਵਾਲੇ ਲੈ ਗਏ। ਉਹਦੀ ਵਜ੍ਹਾ ਨਾਲ ਜਿਹੜਾ ਇਹ ਢਾਹ ਜਿਹੜੀ ਲੱਗਦੀ ਹੈ, ਢਾਹ ਜਿਹੜੀ ਤਕਰੀਬਨ ਇਹ ਬਿਲਕੁਲ ਜਿਹੜੀ ਹੈ ਪੰਮੀ ਦੀ ਜ਼ਮੀਨ ਦੇ ਨਾਲ ਬਿਲਕੁਲ ਇਹ ਪੱਕਾ ਬੰਨ੍ਹ ਜਿਹੜਾ ਡੀਸੀ ਸਾਹਿਬ ਨੇ ਬੰਨ੍ਹਿਆ ਸਨ 55 ਦੇ ਵਿੱਚ, ਉਹਦੇ ਵਰੋਂ ਦੇ ਬਾਅਦ ਚੋਂ ਉਹ ਸਾਰਾ ਜਿਹੜਾ ਇਹਨਾਂ ਨੇ ਮੈਂ ਕਹਿੰਦਾ ਕਿ ਤਹਿਸ ਨਹਿਸ ਕਰਤਾ। ਕਰੇਟ ਜਿਹੜੇ ਨੇ ਉਹ ਰੁੜ੍ਹ ਗਏ ਤੇ ਢਾਹ ਦੇ ਨਾਲ ਲੱਗਿਆ, ਕੰਗਾਰ ਤੇ ਆ ਗਿਆ। ਇਹਦੇ ਨਾਲ ਸਾਡੇ 40-45 ਪਿੰਡ ਹੈਗੇ ਨੇ ਨਰੋਟ ਜੈਮਲ ਸਿੰਘ ਦੇ ਨਾਲ। ਅਗਰ ਇਹ ਬੰਨ੍ਹ ਟੁੱਟਦਾ ਤੇ ਇਹਦੇ ਨਾਲ ਜਿਹੜੇ ਸਾਡੇ 40-45 ਪਿੰਡ ਜਿਹੜੇ ਨੇ ਉਹ ਬਿਲਕੁਲ ਨਸ਼ਟ ਹੁੰਦੇ ਨੇ। ਪ੍ਰਸ਼ਾਸਨ ਤੋਂ ਅਸੀਂ ਇਹ ਮੰਗ ਕਰਨੇ ਹਾਂ ਕਿ ਪ੍ਰਸ਼ਾਸਨ ਨੇ ਥੋੜ੍ਹਾ ਧਿਆਨ ਦੇਣਾ ਚਾਹੀਦਾ ਹੈ ਇਹਦੇ ਬਾਰੇ। ਨਹੀਂ ਦੇਣਗੇ ਧਿਆਨ, ਜੇ ਮਤਲਬ ਕਹਿੰਦਾ ਜਿੱਦਾਂ 1955 ਦੇ ਵਿੱਚ ਪਿਆ, ਜਿੱਦਾਂ ਹੁਣ ਫਲੱਡ ਪੈ ਗਿਆ, ਅਗਰ ਇੱਕ ਦੋ ਦਿਨ 2-4 ਘੰਟੇ ਹੋਰ ਰਹਿੰਦਾ ਪਾਣੀ ਤੇ ਮੇਰੇ ਹਿਸਾਬ ਨਾਲ ਇੱਥੋਂ ਹੀ ਸਿੱਧਾ ਸ਼ਰਾ ਪੈਣਾ ਹਾਂ, ਸ਼ਰਾ ਪੈ ਕੇ ਸਿੱਧਾ ਨਰੋਟ ਜੈਮਲ ਸਿੰਘ ਨੂੰ ਪਾਣੀ ਹਿੱਟ ਹੋਣਾ। ਸਭ ਤੋਂ ਪਹਿਲੇ ਸਿਉਂਟੀ ਤੇ ਨਰੋਟ ਜੈਮਲ ਸਿੰਘ ਰੁੜ੍ਹਨਾ ਸੀ, ਉਹਦੇ ਬਾਅਦ ਚੋਂ ਜਿਹੜੇ ਬਾਕੀ ਪਿੰਡ ਜਿਹੜੇ 40, 45, 50 ਪਿੰਡ ਜਿਹੜੇ ਆਉਂਦੇ ਨੇ, ਉਹ ਇੱਕ ਵੀ ਪਿੰਡ ਨਹੀਂ ਬਚਣਾ। ਜਿੱਦਾਂ ਕੋਹਲੀਆਂ ਹੋਇਆ, ਉਹੀ ਚੀਜ਼ ਇੱਥੇ ਹੋਣੀ ਸੀ। ਤੇ ਪ੍ਰਸ਼ਾਸਨ ਅੱਗੇ ਅਸੀਂ ਹੱਥ ਜੋੜੀਏ ਬੇਨਤੀ ਕਰਨੇ ਆ ਕਿ ਇਹਦਾ ਪੂਰਾ ਧਿਆਨ ਰੱਖਿਆ ਜਾਏ ਰਾਵੀ ਦਾ, ਕਿ ਕੀ ਹਾਲਤ ਹੈ ਤੇ ਧਿਆਨ ਦਿਓ।
ਆਲੇ ਦੁਆਲੇ ਸਾਰੇ ਸਾਡੇ ਲੁਧਿਆਣੇ ਜ਼ਿਲ੍ਹੇ ਦੀ ਟੀਮ ਖਲੋਤੀ ਹੋਈ ਹੈ ਤੇ ਅਸੀਂ ਸਾਰੇ ਹੁਣ ਇਸ ਵੇਲੇ ਬਕਾਇਦਾ ਇੱਥੇ ਖਲੋਤੇ ਹਾਂ, because ਸਾਨੂੰ ਦੱਸਿਆ ਗਿਆ ਸੀਗਾ ਕਿ ਪਾਣੀ ਦਾ ਪ੍ਰੈਸ਼ਰ ਜਿਹੜਾ ਹੈਗਾ ਉਹ ਪਿੱਛੋਂ ਬਹੁਤ ਜ਼ਿਆਦਾ ਆ ਰਿਹਾ। ਪਿੱਛੋਂ ਡੈਮ ਦੇ ਕੁਝ ਲਗਾਤਾਰ ਸੱਤ ਗੇਟ ਜਿਹੜੇ ਨੇ ਉਹ ਖੋਲ੍ਹ ਦਿੱਤੇ ਗਏ ਸੀਗੇ, ਉਹਦੇ ਕਰਕੇ ਪਾਣੀ ਦਾ ਪ੍ਰੈਸ਼ਰ, ਬਹਾਵ ਬਹੁਤ ਜ਼ਿਆਦਾ ਤੇਜ਼ ਹੈ। ਸਾਨੂੰ ਡਰ ਸੀਗਾ ਕਿ ਪਾਣੀ ਦੇ ਸਿੱਧਾ ਇੱਥੇ ਸਾਡੇ ਆ ਕੇ ਹਿੱਟ ਕਰਦਾ ਹੈ ਤੇ ਥੱਲੋਂ ਜਿਹੜੀ ਮਿੱਟੀ ਹੈ ਉਹ ਖੁਰੀ ਜਾ ਰਹੀ ਹੈ। ਤੇ ਅਸੀਂ ਆਪਣੀ ਪੂਰੀ ਟੀਮ ਦੇ ਨਾਲ ਇੱਥੇ ਜਾਇਜ਼ਾ ਲੈਣ ਆਏ ਸੀਗੇ। ਹੁਣ ਵੀ ਅਸੀਂ ਇੱਥੇ ਕੁਝ ਲੋਕ ਆਪਣੇ ਛੱਡ ਕੇ ਜਾ ਰਹੇ ਹਾਂ, ਜਿਹੜੇ ਲਗਾਤਾਰ ਸਾਡੇ ਨਾਲ ਸੰਪਰਕ ਬਣਾਏ ਰੱਖਣਗੇ, ਪ੍ਰਸ਼ਾਸਨ ਦੇ ਨਾਲ ਸੰਪਰਕ ਜਿਹੜਾ ਹੈ ਉਹ ਬਣਾਏ ਰੱਖਣਗੇ, ਤਾਂ ਕਿ ਜੇਕਰ ਬਾਈ ਚਾਂਸ ਇੱਥੇ ਮਿੱਟੀ ਹੋਰ ਖੁਰੇ ਜਾਂ ਕੁਝ ਵੀ ਸਾਨੂੰ ਖਤਰੇ ਦਾ ਇੱਥੇ ਲੱਗੇ ਤਾਂ ਅਸੀਂ ਇੱਥੇ ਫੌਰਨ ਐਕਸ਼ਨ ਜਿਹੜਾ ਹੈਗਾ ਉਹ ਕਰ ਸਕੀਏ।
ਸਰ, ਜੇਕਰ ਹੈ ਤਾਂ ਨਾਲ ਕਿੰਨੇ ਪਿੰਡਾਂ ਨੂੰ ਜਿਹੜਾ ਇੱਥੇ ਖਤਰਾ?
ਲਗਭਗ ਇਹਦੇ ਅੱਗੇ ਸਾਡੇ 85 ਪਿੰਡ ਹੈਗੇ ਆ ਜੀ। ਜੇ ਖਾਰ ਜ਼ਿਆਦਾ ਲੱਗਦੀ ਹੈ, ਸਾਡੇ ਜ਼ਿਲ੍ਹੇ ਪਠਾਨਕੋਟ ਦੇ 85 ਪਿੰਡ ਤੇ ਗਾਂਹ ਦੀਨਾਨਗਰ ਨੂੰ, ਗੁਰਦਾਸਪੁਰ ਨੂੰ ਇਹੋ ਪਾਣੀ ਅੱਗੇ ਵਗ ਕੇ ਜਾਣਾ ਹੈ। ਬਹੁਤ ਜ਼ਿਆਦਾ ਤਬਾਹੀ ਹੋਣੀ ਹੈ। ਸਾਡੀ ਟੌਪ ਪ੍ਰਾਇਓਰਟੀ ਹੈ ਜੀ। ਅਸੀਂ ਪ੍ਰਸ਼ਾਸਨ ਨੂੰ ਵੀ ਅਲਰਟ ਕਰ ਦਿੱਤਾ ਹੈ, ਉਹਨਾਂ ਦੀ ਟੀਮ ਵੀ ਇੱਥੇ ਮੌਜੂਦ ਹੈ। ਉਸ ਦੇ ਨਾਲ ਨਾਲ ਸਾਡੇ ਸੰਗਠਨ ਦੇ, ਆਮ ਆਦਮੀ ਪਾਰਟੀ ਦੇ ਸੰਗਠਨ ਦੇ ਲੋਕ ਵੀ ਸਾਰੇ ਇੱਥੇ ਮੌਜੂਦ ਨੇ।